ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਗੁਰੂ ਗ੍ਰੰਥ ਸਾਹਿਬ, ਜੋ ਇਸ ਵਕਤ ਸਰਬ ਸਾਂਝੀਵਾਲਤਾ ਦੇ ਗੁਰੂ ਹਨ, ਉਹਨਾਂ ਦੇ ਸਤਿਕਾਰ ਦੀ ਗੱਲ ਕਰਾਂਗੇ ਕਿ ਗੁਰੂ ਸਾਹਿਬ ਨੇ ਆਪ ਆਪਣੇ ਜੀਵਨ ਕਾਲ ਦੇ ਦੌਰਾਨ ਵੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ, ਜਾਂ ਉਸ ਵੇਲੇ ਉਹਨਾਂ ਨੂੰ ਆਦਿ ਗ੍ਰੰਥ ਕਿਹਾ ਜਾਂਦਾ ਸੀ, ਉਹਨਾਂ ਦੇ ਸਤਿਕਾਰ ਦੇ ਵਿੱਚ ਜੋ ਸਤਿਕਾਰ ਦੇ ਵਿੱਚ ਉਹਨਾਂ ਨੇ ਸਾਡੇ ਲਈ ਵੀ ਕੀ ਉਪਦੇਸ਼ ਕੀਤਾ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ ਕਿ ਹਰ ਸਿੱਖ ਦੇ ਲਈ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਤਿਕਾਰ ਹੈ ਉਹ ਸਿਰਮੌਰ ਹੈ ਅਤੇ ਹੋਣਾ ਚਾਹੀਦਾ ਹੈ। Shri Guru Garanth Sahib ਜੀ ਇਸ ਵਕਤ ਸਾਡੇ ਗੁਰੂ ਹਨ ਅਤੇ ਗੁਰੂ ਦਾ ਸਤਿਕਾਰ ਕਰਨਾ ਹਰ ਸਿੱਖ ਦਾ ਜਿਹੜਾ ਉਹ ਪਹਿਲਾ ਫਰਜ਼ ਹੈ। ਸ਼੍ਰੀ ਗੁਰੂ ਅਰਜਨ ਸਾਹਿਬ ਨੇ ਜਦੋਂ ਆਦਿ ਗ੍ਰੰਥ ਦੇ ਪਹਿਲੇ ਸਰੂਪ ਦੀ ਜਿਹੜੀ ਸੰਪਾਦਨਾ ਕੀਤੀ ਤਾਂ ਉਹਨਾਂ ਨੇ ਵੀ ਇਸ ਨੂੰ ਪੋਥੀ ਸਾਹਿਬ ਕਿਹਾ ਜਾਂਦਾ ਸੀ ਅਤੇ ਗੁਰਬਾਣੀ ਅੰਦਰ ਵੀ ਇਹ ਸਿਧਾਂਤ ਹੈ ਕਿ ਪੋਥੀ ਪਰਮੇਸ਼ਰ ਕਾ ਥਾਨ, ਉਹਨਾਂ ਨੇ ਇਹ ਕਹਿ ਕੇ ਸਤਿਕਾਰ ਦਿੱਤਾ। ਦਸ ਗੁਰੂ ਸਾਹਿਬਾਨ ਜੀ ਦੇ ਜੀਵਨ ਦੇ ਵਿੱਚ ਵੀ ਇਹ ਸਿਫਤ ਹੈ ਕਿ ਜੋ ਉਹਨਾਂ ਨੇ ਸਿੱਖਾਂ ਦੇ ਲਈ ਜਾਂ ਮਾਨਵਤਾ ਦੇ ਲਈ ਉਪਦੇਸ਼ ਦਿੱਤਾ, ਉਸ ਨੂੰ ਉਹਨਾਂ ਨੇ ਪਹਿਲਾਂ ਆਪ ਵੀ ਕਮਾ ਕੇ ਵਿਖਾਇਆ। Shri Guru Garanth Sahib ਜੀ ਦਾ ਸਤਿਕਾਰ ਕਰਨਾ ਕਰਨ ਦੀ ਸਿੱਖਿਆ ਵੀ ਗੁਰੂ ਸਾਹਿਬ ਨੇ ਹੀ ਅਮਲੀ ਤੌਰ 'ਤੇ ਦਿੱਤੀ ਹੈ। Shri Guru Garanth Sahib ਦਾ ਜਦੋਂ ਸੰਪਾਦਨਾ ਕੀਤੀ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ, ਉਸ ਵੇਲੇ ਆਦਿ ਗ੍ਰੰਥ ਕਿਹਾ ਜਾਂਦਾ ਸੀ। ਜਦੋਂ ਆਦਿ ਗ੍ਰੰਥ ਦਾ ਸਰੂਪ ਤਿਆਰ ਹੋ ਗਿਆ ਤਾਂ ਇਹਦੀ ਸਾਂਭ ਸੰਭਾਲ ਲਈ ਜਿਹੜੀ ਯੋਗ ਵਿਅਕਤੀ ਦੀ ਚੋਣ ਸੀ, ਉਹ ਗੁਰੂ ਸਾਹਿਬ ਨੇ ਬਾਬਾ ਬੁੱਢਾ ਜੀ ਦੀ ਕੀਤੀ ਔਰ ਗੁਰੂ ਗ੍ਰੰਥ ਸਾਹਿਬ ਦਾ ਜਾਂ ਆਦਿ ਗ੍ਰੰਥ ਦਾ ਜਿਹੜਾ ਪ੍ਰਕਾਸ਼ ਸੀ ਉਹ ਹਰਿਮੰਦਰ ਸਾਹਿਬ ਦੇ ਵਿੱਚ ਕਰਵਾਇਆ। ਬਾਬਾ ਬੁੱਢਾ ਜੀ ਨੂੰ ਉਹਨਾਂ ਦਾ ਪਹਿਲਾ ਹੈੱਡ ਗ੍ਰੰਥੀ ਜਿਹੜਾ ਸੀ ਉਹ ਉਹਨਾਂ ਨੇ ਉੱਥੇ ਲਗਾਇਆ। ਔਰ ਜਦੋਂ ਇਹ ਬੀੜ ਤਿਆਰ ਹੋਈ ਤਾਂ ਹਰਿਮੰਦਰ ਸਾਹਿਬ ਦੇ ਵਿੱਚ ਲਿਜਾਣ ਤੱਕ ਇਹਦੀ ਚੌਰ ਦੀ ਸੇਵਾ ਗੁਰੂ ਸਾਹਿਬ ਨੇ ਆਪਣੇ ਹੱਥੀਂ ਕੀਤੀ, ਬਹੁਤ ਸਤਿਕਾਰ ਦਿੱਤਾ। ਔਰ ਗੁਰੂ ਗ੍ਰੰਥ ਸਾਹਿਬ ਦਾ ਪ੍ਰ ਪ੍ਰਕਾਸ਼ ਉੱਚੇ ਸਥਾਨ 'ਤੇ ਕੀਤਾ ਔਰ ਆਪ ਸੰਗਤ ਦੇ ਵਿੱਚ, ਸੰਗਤ ਦੇ ਨਾਲ ਗੁਰੂ ਸਾਹਿਬ ਨੀਵੇਂ ਸਥਾਨ 'ਤੇ ਹੀ ਬੈਠੇ। ਔਰ ਉਸ ਤੋਂ ਬਾਅਦ ਜਿਵੇਂ ਰਾਤ ਨੂੰ ਆਦਿ ਗ੍ਰੰਥ ਦਾ ਜਿਹੜਾ ਸੁਖਾਸਨ ਕਰਨਾ ਸੀ ਤਾਂ ਉਹ ਪਲੰਘ ਦੇ ਉੱਪਰ ਕੀਤਾ ਗਿਆ ਅਤੇ ਗੁਰੂ ਅਰਜਨ ਸਾਹਿਬ ਨੇ ਜਿਹੜਾ ਆਪਣਾ ਸਿੰਘਾਸਨ ਸੀ ਉਹ ਜ਼ਮੀਨ ਦੇ ਉੱਪਰ ਭੁੰਜੇ ਲਗਾਇਆ। ਇੰਨਾ ਜ਼ਿਆਦਾ ਸਤਿਕਾਰ ਗੁਰੂ ਸਾਹਿਬ ਨੇ ਆਪਣੇ ਜੀਵਨ ਅਮ ਜੀਵਨ ਦੇ ਦੌਰਾਨ ਜਿਹੜਾ ਉਹ ਦਿੱਤਾ। ਇਸ ਤੋਂ ਪਹਿਲਾਂ ਵੀ ਆਪਾਂ ਦੇਖਿਆ, ਇਤਿਹਾਸਕਾਰ ਲਿਖਦੇ ਨੇ ਕਿ ਗੁਰੂ ਨਾਨਕ ਸਾਹਿਬ ਦੇ ਕੋਲ ਜਿਹੜੀ ਉਹਨਾਂ ਨੇ ਬਾਣੀ ਖੁਦ ਰਚੀ ਜਾਂ ਜਿਹੜੀ ਬਾਣੀ ਉਹਨਾਂ ਨੇ ਇਕੱਤਰ ਕੀਤੀ, ਉਹ ਆਪਣੇ ਕੋਲ ਹੀ ਰੱਖਦੇ ਸਨ। ਪੋਥੀ ਹਮੇਸ਼ਾ ਗੁਰੂ ਸਾਹਿਬ ਦੇ ਕੋਲ ਹੀ ਰਹੀ ਹੈ। ਅਲੱਗ ਅਲੱਗ ਜਦੋਂ ਉਹਨਾਂ ਨੇ ਯਾਤਰਾਵਾਂ ਵੀ ਕੀਤੀਆਂ, ਉਦਾਸੀਆਂ ਕੀਤੀਆਂ, ਉਸ ਵੇਲੇ ਵੀ ਅੱਗੇ ਉਹ ਬਾਣੀ ਜਾਂ ਉਹ ਪੋਥੀ ਉਹਨਾਂ ਨੇ ਗੁਰੂ ਅੰਗਦ ਸਾਹਿਬ ਨੂੰ ਸੌਂਪੀ। ਐਵੇਂ ਗੁਰੂ ਅੰਗਦ ਸਾਹਿਬ ਨੇ ਆਪਣੀ ਬਾਣੀ ਜਿਹੜੀ ਸੀ ਉਹ ਦਰਜ ਕਰਵਾ ਕੇ ਗੁਰੂ ਅਮਰਦਾਸ ਜੀ ਕੋਲ ਆਈ, ਗੁਰੂ ਅਮਰਦਾਸ ਜੀ ਤੋਂ ਗੁਰੂ ਰਾਮਦਾਸ ਜੀ ਕੋਲ, ਤਾਂ ਫਿਰ ਉਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਜੀ ਨੇ ਉਹ ਸਾਰੀ ਬਾਣੀ ਇਕੱਤਰ ਕਰਕੇ ਪਹਿਲੇ ਗੁਰੂ ਸਾਹਿਬਾਨ ਤੋਂ ਲੈ ਕੇ ਚੌਥੇ ਗੁਰੂ ਸਾਹਿਬਾਨ ਤੱਕ, ਔਰ ਖੁਦ ਆਪਣੀ ਬਾਣੀ ਵੀ, ਔਰ ਭੱਟ ਸਾਹਿਬਾਨ ਦੀ ਬਾਣੀ, ਗੁਰਸਿੱਖਾਂ ਦੀ ਬਾਣੀ, ਭਗਤਾਂ ਦੀ ਬਾਣੀ ਆਦਿ ਗ੍ਰੰਥ ਦੇ ਵਿੱਚ ਜਿਹੜੀ ਉਹ ਦਰਜ ਕਰਕੇ ਉਹਦੀ ਸੰਪਾਦਨਾ ਭਾਈ ਗੁਰਦਾਸ ਜੀ ਤੋਂ ਕਰਵਾਈ, ਤਾਂ ਉਹਦਾ ਜਿਹੜਾ ਪ੍ਰਕਾਸ਼ ਸੀ ਉਹ ਹਰਿਮੰਦਰ ਸਾਹਿਬ ਦੇ ਵਿੱਚ ਕਰਵਾ ਦਿੱਤਾ। ਉਸ ਤੋਂ ਬਾਅਦ ਗੁਰੂ ਸਾਹਿਬ ਨੇ ਬਾਣੀ ਦਾ ਇੰਨਾ ਜ਼ਿਆਦਾ ਸਤਿਕਾਰ ਕੀਤਾ ਜੋ ਅੱਜ ਹਰ ਸਿੱਖ ਲਈ ਕਰਨਾ ਜ਼ਰੂਰੀ ਹੈ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਪਲੰਘ ਦੇ ਉੱਪਰ ਸੁਸ਼ੋਭਿਤ ਕੀਤਾ ਔਰ ਆਪ ਨੀਵੇਂ ਥਾਂ 'ਤੇ ਨੀਚੇ ਭੁੰਜੇ ਆਪਣਾ ਜਿਹੜਾ ਸਿੰਘਾਸਨ ਸੀ ਉਹ ਲਗਾਇਆ। ਇਸੇ ਤਰ੍ਹਾਂ ਹੀ ਇਤਿਹਾਸ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਅੱਗੇ ਜਾ ਕੇ ਘਟਨਾਵਾਂ ਆਉਂਦੀਆਂ, ਜਿਵੇਂ ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਨੇ ਭਾਈ ਗੋਪਾਲਾ ਜੀ ਪਾਸੋਂ ਜਪਜੀ ਸਾਹਿਬ ਦਾ ਉਹਨਾਂ ਨੂੰ ਜਦੋਂ ਸ਼ੁੱਧ ਪਾਠ ਕਰਨ ਲਈ ਕਿਹਾ ਤਾਂ ਉਹਨਾਂ ਨੂੰ ਉੱਚੇ ਥਾਂ 'ਤੇ ਬਿਠਾਇਆ ਔਰ ਆਪ ਜਿਹੜੇ ਸੀ ਉਹ ਉਹਨਾਂ ਤੋਂ ਨੀਵੇਂ ਤਖਤ ਦੇ ਉੱਪਰ ਜਿਹੜੇ ਉਹ ਬੈਠ ਕੇ ਉਹਨਾਂ ਨੇ ਪਾਠ ਸੁਣਿਆ। ਇਸੇ ਤਰ੍ਹਾਂ ਹੀ ਇੱਕ ਹੋਰ ਗੁਰੂ ਹਰਰਾਏ ਸਾਹਿਬ ਦੀ ਘਟਨਾ ਦਾ ਵੀ ਜ਼ਿਕਰ ਆਉਂਦਾ ਹੈ ਕਿ ਗੁਰੂ ਹਰਰਾਏ ਸਾਹਿਬ ਅੰਦਰ ਪਲੰਘ 'ਤੇ ਆਰਾਮ ਕਰ ਰਹੇ ਸਨ ਤਾਂ ਇੱਕ ਸਿੱਖ ਨੇ ਉਹਨਾਂ ਦੇ ਦਰਵਾਜ਼ੇ ਕੋਲ ਨੀਵੇਂ ਭੁੰਜੇ ਬੈਠ ਕੇ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਤਾਂ ਜਿਸ ਵੇਲੇ ਗੁਰੂ ਸਾਹਿਬ ਦੇ ਕੰਨਾਂ ਤੱਕ ਉਹ ਆਵਾਜ਼ ਪਹੁੰਚੀ ਤਾਂ ਉਹ ਐਡੀ ਤੇਜ਼ੀ ਨਾਲ ਉੱਠੇ ਕਿ ਉਹਨਾਂ ਦੇ ਗੋਡੇ ਦੇ ਉੱਪਰ ਸੱਟ ਲੱਗ ਗਈ ਸੀ ਕਿ ਉਹ ਉਸ ਵੇਲੇ ਉੱਚੇ ਥਾਂ 'ਤੇ ਸਨ ਅਤੇ ਸਿੱਖ ਨੀਵੇਂ ਥਾਂ 'ਤੇ ਬੈਠ ਕੇ ਬਾਣੀ ਪੜ੍ਹ ਰਿਹਾ ਸੀ। ਤਾਂ ਉਹਨਾਂ ਨੇ ਉਸ ਸਤਿਕਾਰ ਜਿਹੜਾ ਸੀ ਉਹ ਦਿੱਤਾ ਗੁਰੂ ਦੀ ਬਾਣੀ ਨੂੰ। ਇਸੇ ਤਰ੍ਹਾਂ ਹੀ ਆਪਾਂ ਦੇਖਦੇ ਹਾਂ ਕਿ ਜਿਸ ਵੇਲੇ ਪਹਿਲੀ ਜੰਗ ਹੋਈ ਹੈ ਗੁਰੂ ਹਰਗੋਬਿੰਦ ਸਾਹਿਬ ਦੀ ਪੈਂਦੇ ਖਾਂ ਦੇ ਨਾਲ ਇੱਥੇ ਅੰਮ੍ਰਿਤਸਰ ਦੇ ਵਿੱਚ, ਤਾਂ ਗੁਰੂ ਸਾਹਿਬ ਨੇ ਜੰਗ ਤੋਂ ਪਹਿਲਾਂ ਜਿਹੜੀ ਬੀੜ ਸੀ, ਆਦਿ ਗ੍ਰੰਥ ਸੀ, ਪਹਿਲਾਂ ਉਹਨਾਂ ਨੂੰ ਸੁਰੱਖਿਅਤ ਥਾਂ 'ਤੇ ਪਹੁੰਚਾਇਆ ਸੀ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਬੇਅਦਬੀ ਹੈ ਉਹ ਨਹੀਂ ਹੋਣੀ ਚਾਹੀਦੀ। ਔਰ ਅਖੀਰ ਵਿੱਚ ਆਪਾਂ ਇਹ ਵੀ ਦੇਖਦੇ ਹਾਂ ਕਿ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੌਵੇਂ ਪਾਤਸ਼ਾਹ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਨ ਤੋਂ ਬਾਅਦ ਉਹਨਾਂ ਨੂੰ ਮੱਥਾ ਟੇਕ ਕੇ ਗੁਰਿਆਈ ਜਿਹੜੀ ਹੈ ਉਹ ਸੌਂਪੀ ਅਤੇ ਇਹ ਹੁਕਮ ਕੀਤਾ ਕਿ ਅੱਜ ਤੋਂ ਸਿੱਖਾਂ ਦੇ ਜਿਹੜੇ ਗੁਰੂ ਨੇ ਉਹ ਸ਼ਬਦ ਗੁਰੂ Shri Guru Garanth Sahib ਹੋਣਗੇ। ਉਹਨਾਂ ਨੇ ਇਹ ਸ਼ਬਦ ਵਰਤੇ ਕਿ ਅੱਜ ਤੋਂ ਬਾਅਦ ਜਿਹੜੀ ਹੈ ਉਹ ਗੁਰਿਆਈ ਗੁਰੂ ਗ੍ਰੰਥ ਸਾਹਿਬ ਜੀ ਕੋਲ ਹੈ। ਉਹਨਾਂ ਨੇ ਜਿਵੇਂ ਵੀ ਪਹਿਲਾਂ ਗੁਰਿਆਈ ਦੀ ਰਸਮ ਚੱਲ ਰਹੀ ਸੀ, ਉਸੇ ਤਰੀਕੇ ਨਾਲ ਪੰਜ ਪੈਸੇ ਅਤੇ ਨਾਰੀਅਲ ਭੇਟ ਕਰਕੇ ਮੱਥਾ ਟੇਕ ਕੇ ਪੰਥ ਨੂੰ ਇਹ ਹੁਕਮ ਕੀਤਾ ਕਿ ਅੱਜ ਤੋਂ ਜਿਹੜੀ ਸ਼ਖਸੀ ਪੂਜਾ ਉਹ ਖਤਮ ਕੀਤੀ ਜਾਂਦੀ ਹੈ ਅਤੇ ਜਿਹੜੀ ਗੁਰਿਆਈ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਕੋਲ ਸਿੱਖਾਂ ਦੇ ਸ਼ਬਦ ਗੁਰੂ ਹੋਣਗੇ। ਗੁਰੂ ਸਾਹਿਬ ਦੇ ਸਤਿਕਾਰ ਦੇ ਪ੍ਰਤੀ ਅੱਜ ਬੜੇ ਦੁੱਖ ਨਾਲ ਇਹ ਕਹਿਣਾ ਪੈਂਦਾ ਹੈ ਕਿ ਵਿਆਹ ਸ਼ਾਦੀਆਂ ਦੇ ਮੌਕੇ ਜਾਂ ਹੋਰ ਖੁਸ਼ੀ ਦੇ ਮੌਕੇ ਅਸੀਂ ਗੁਰੂ ਸਾਹਿਬ ਦੇ ਜਿਹੜਾ ਸਤਿਕਾਰ ਹੈ ਉਸਦਾ ਬਿਲਕੁਲ ਵੀ ਜਿਹੜਾ ਧਿਆਨ ਉਹ ਨਹੀਂ ਰੱਖ ਰਹੇ ਹਾਂ। ਗੁਰੂ ਦੀ ਹਾਜ਼ਰੀ ਮੌਕੇ ਵੀ ਘਰਾਂ ਦੇ ਵਿੱਚ ਮਾਸ, ਸ਼ਰਾਬ ਖੂਬ ਚੱਲ ਰਹੇ ਹੁੰਦੇ ਹਨ। ਉਸ ਵੇਲੇ ਤਾਂ ਬੇਅਦਬੀ ਦੀ ਹੱਦ ਹੀ ਹੋ ਜਾਂਦੀ ਹੈ ਜਦੋਂ ਕੋਈ ਘਰ ਦਾ ਪ੍ਰਾਣੀ ਆ ਕੇ ਗ੍ਰੰਥੀ ਸਿੰਘਾਂ ਨੂੰ ਇਹ ਕਹਿੰਦਾ ਹੈ ਕਿ ਜਲਦੀ ਸਮਾਪਤੀ ਕਰਕੇ ਗੁਰੂ ਸਾਹਿਬ ਦਾ ਸਰੂਪ ਲੈ ਜਾਓ, ਕਿਉਂਕਿ ਆਰਕੈਸਟਰਾ ਵਾਲੇ ਪਹੁੰਚ ਚੁੱਕੇ ਹਨ। ਗੁਰੂ ਸਾਹਿਬ ਜੀ ਦੇ ਸਰੂਪ ਦੇ ਨਾਲ ਜਾਣ ਵਾਸਤੇ ਵੀ ਉਦੋਂ ਬਹੁਤ ਸਾਰੇ ਜਿਹੜੇ ਲੋਕ ਆ ਉਹ ਤਿਆਰ ਨਹੀਂ ਹੁੰਦੇ। ਅਸਲ ਵਿੱਚ ਗੁਰੂ ਸਾਹਿਬ ਦਾ ਸਰੂਪ ਘਰੇ ਲਿਆ ਕੇ ਪਾਠ ਕਰਵਾਉਣਾ ਸਾਡੀ ਕੋਈ ਸ਼ਰਧਾ ਹੁਣ ਨਹੀਂ ਰਹਿੰਦੀ ਜਾਂਦੀ, ਸਗੋਂ ਇੱਕ ਰੀਤੀ ਰਿਵਾਜ ਦੇ ਤੌਰ 'ਤੇ ਹੀ ਅਸੀਂ ਇਹ ਲੋਕ ਵਿਖਾਵਾ ਜਿਹੜਾ ਉਹ ਕਰ ਰਹੇ ਹਾਂ। ਕੁਝ ਲੋਕ ਅੰਦਰੂਨੀ ਅਤੇ ਬਾਹਰੀ ਸਤਿਕਾਰ ਦੀ ਗੱਲ ਕਰਦੇ ਹਨ।
ਜਿਸ ਕਰਕੇ ਵੀ ਗੁਰੂ ਸਾਹਿਬ ਦੇ ਜਿਹੜੇ ਸਤਿਕਾਰ ਦੇ ਵਿੱਚ ਇਹ ਗੱਲਾਂ ਠੀਕ ਨਹੀਂ ਹਨ। ਇਹ ਠੀਕ ਹੈ ਕਿ ਬਾਹਰੀ ਸਤਿਕਾਰ ਨਾਲੋਂ ਅੰਦਰੂਨੀ ਸਤਿਕਾਰ ਦੀ ਵੱਧ ਮਹਾਨਤਾ ਹੈ, ਜਾਂ ਇਉਂ ਕਹਿ ਲਈਏ ਕਿ ਅੰਦਰੂਨੀ ਸਤਿਕਾਰ, ਗੁਰੂ ਸਾਹਿਬ ਦਾ ਜਿਹੜਾ ਬਚਨ ਹੈ ਉਹਨੂੰ ਮੰਨਣਾ ਹੀ ਅਸਲ ਸਤਿਕਾਰ ਹੈ। ਪਰ ਕੀ ਬਾਹਰੀ ਸਤਿਕਾਰ ਦੀ ਲੋੜ ਨਹੀਂ ਹੈ? ਜਾਂ ਜੇਕਰ ਅਸੀਂ ਬਾਹਰੀ ਸਤਿਕਾਰ ਨਾ ਕਰੀਏ ਤਾਂ ਅੰਦਰੂਨੀ ਸਤਿਕਾਰ ਦੀ ਕੋਈ ਹੋਂਦ ਬਣਦੀ ਹੈ? ਜੇਕਰ ਸਾਡੇ ਅੰਦਰ ਗੁਰੂ ਸਾਹਿਬ ਦਾ ਸਤਿਕਾਰ ਹੋਵੇ ਤਾਂ ਹੀ ਅਸੀਂ ਗੁਰੂ ਸਾਹਿਬ ਦਾ ਬਾਹਰੀ ਸਤਿਕਾਰ ਕਰਦੇ ਹਾਂ। ਸਪਸ਼ਟ ਹੈ ਕਿ ਬਾਹਰੀ ਸਤਿਕਾਰ ਨਾ ਕਰਨ ਵਾਲਿਆਂ ਅਥਵਾ ਗੁਰੂ ਦੀ ਹਜ਼ੂਰੀ ਵਿੱਚ ਕੋਈ ਮਨਮਤ, ਹੁੱਲੜਬਾਜ਼ੀ ਜਾਂ ਕੋਈ ਹੋਰ ਗੁਰੂ ਆਸ਼ੇ ਦੇ ਉਲਟ ਕਾਰਵਾਈ ਕਰਨ ਵਾਲਿਆਂ ਦੇ ਅੰਦਰ ਤੋਂ ਗੁਰੂ ਸਾਹਿਬ ਦਾ ਸਤਿਕਾਰ ਖਤਮ ਹੋ ਚੁੱਕਾ ਹੁੰਦਾ ਹੈ। ਸੋ ਗੁਰੂ ਸਾਹਿਬ ਦਾ ਜਿਹੜਾ ਬਾਹਰੀ ਸਤਿਕਾਰ ਕਰਨਾ ਵੀ ਅਤੀ ਜ਼ਰੂਰੀ ਹੈ, ਪਰ ਕਿਤੇ ਇਹ ਬਾਹਰੀ ਸਤਿਕਾਰ ਵੀ ਲੋਕ ਵਿਖਾਵਾ ਬਣ ਕੇ ਨਾ ਰਹਿ ਜਾਵੇ। ਇਸ ਲਈ ਕਦੇ ਨਾ ਭੁੱਲੀਏ ਕਿ ਸਾਡੇ ਦਿਲਾਂ ਵਿੱਚ, ਸਾਡੇ ਹਿਰਦਿਆਂ ਵਿੱਚ ਗੁਰੂ ਸਾਹਿਬ ਪ੍ਰਤੀ ਸਤਿਕਾਰ ਅਤੇ ਆਪਣੇ ਗੁਰੂ 'ਤੇ ਮਾਣ ਹੋਣਾ ਚਾਹੀਦਾ ਹੈ, ਕਿਉਂਕਿ ਅੰਦਰ ਤੋਂ ਗੁਰੂ ਦਾ ਸਤਿਕਾਰ ਅਤੇ ਗੁਰੂ ਬਚਨਾਂ ਪ੍ਰਤੀ ਪਿਆਰ ਨਾ ਹੋਣ ਦੀ ਹਾਲਤ ਵਿੱਚ ਬਾਹਰੀ ਸਤਿਕਾਰ ਵੀ ਕੇਵਲ ਇੱਕ ਪਖੰਡ ਹੀ ਬਣ ਕੇ ਰਹਿ ਜਾਂਦਾ ਹੈ। ਪਿੱਛੇ ਜਿਹੇ ਇੱਕ ਕਨਵੈਨਸ਼ਨ ਹੋਈ ਸੀ ਜਿੱਥੇ ਸਾਰੇ ਧਰਮਾਂ ਦੇ ਜਿਹੜੇ ਗ੍ਰੰਥ ਸੀ ਉਹਨਾਂ ਨੂੰ ਲਿਆਉਣ ਦੀ ਗੱਲ ਹੋਈ ਸੀ, ਤਾਂ ਦੇਖਿਆ ਗਿਆ ਸੀ ਕਿ ਮੁਸਲਮਾਨ ਭਾਈਚਾਰੇ ਨੇ ਆਪਣਾ ਜਿਹੜਾ ਕੁਰਾਨ ਸ਼ਰੀਫ ਸੀ ਉਹ ਉਹਨਾਂ ਨੇ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਂਦਾ ਸੀ। ਐਵੇਂ ਈਸਾਈ ਭਾਈਚਾਰੇ ਵੱਲੋਂ ਵੀ ਬਾਈਬਲ ਉਸੇ ਤਰੀਕੇ ਨਾਲ ਹੀ ਲਿਆਂਦੀ ਗਈ ਸੀ। ਹਿੰਦੂ ਧਰਮ ਵੱਲੋਂ ਵੀ ਜਿਹੜਾ ਗੀਤਾ ਸੀ ਜਾਂ ਉਹਨਾਂ ਦੇ ਹੋਰ ਜਿਹੜੇ ਧਾਰਮਿਕ ਗ੍ਰੰਥ ਸਨ ਇਸੇ ਤਰੀਕੇ ਨਾਲ ਹੀ ਲੈ ਆਂਦੇ ਗਏ ਸਨ। ਪਰ ਜਦੋਂ ਸਿੱਖ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਆਏ ਸੀ ਤਾਂ ਪੂਰੀ ਮਾਨ ਸਤਿਕਾਰ ਮਰਿਆਦਾ ਦੇ ਨਾਲ ਲੈ ਕੇ ਆਏ ਸਨ। ਉਹਨਾਂ ਦੇ ਗੁਰੂ ਸਾਹਿਬ ਦੇ ਉੱਪਰ ਛਤਰ ਸੀ, ਚੌਰ ਵੀ ਜਿਹੜੀ ਸੀ ਉਹ ਸਿੰਘ ਕਰ ਰਿਹਾ ਸੀ ਔਰ ਪੰਜ ਸਿੰਘ ਜਿਹੜੇ ਸੀ ਉਹ ਪੂਰੀ ਮਰਿਆਦਾ ਦੇ ਨਾਲ ਉੱਥੇ ਲੈ ਕੇ ਆਏ ਸਨ। ਤਾਂ ਕਨਵੈਨਸ਼ਨ ਦੇ ਵਿੱਚ ਇਹ ਗੱਲ ਕਹੀ ਗਈ ਸੀ ਸਾਰੇ ਵਿਦਵਾਨਾਂ ਵੱਲੋਂ ਕਿ ਸਿੱਖ ਜਿਹੜੇ ਨੇ ਉਹ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਅੱਜ ਵੀ ਉਸੇ ਤਰ੍ਹਾਂ ਹੀ ਕਰਦੇ ਨੇ ਜਿਵੇਂ ਜਦੋਂ ਜਿਹੜੇ ਮਨੁੱਖੀ ਜਾਮੇ ਦੇ ਵਿੱਚ ਗੁਰੂ ਸਾਹਿਬ ਆਪ ਉਪਦੇਸ਼ ਕਰਦੇ ਸਨ, ਇਸੇ ਤਰ੍ਹਾਂ ਹੀ ਅੱਜ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ, ਉਹਨਾਂ ਦਾ ਉਪਦੇਸ਼ ਸਾਰੀ ਸਿੱਖ ਸੰਗਤ ਜਿਹੜੀ ਹੈ ਉਹ ਉਸੇ ਤਰੀਕੇ ਨਾਲ ਹੀ ਮਾਣ ਸਤਿਕਾਰ ਗੁਰੂ ਸਾਹਿਬ ਦਾ ਕਰਦੇ ਹੈ। ਕਹਿਣ ਦਾ ਕੀ ਭਾਵ ਹੈ? ਇਹ ਸਾਰੀਆਂ ਗੱਲਾਂ ਦਾ ਇਹੀ ਮਤਲਬ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਤਿਕਾਰ ਹੈ, ਅੱਜ ਆਪਾਂ ਦੇਖਦੇ ਹਾਂ ਹੌਲੀ ਹੌਲੀ ਘਟਦਾ ਜਾ ਰਿਹਾ। ਲੋਕ ਨੰਗੇ ਸਿਰ ਵੀ ਗੁਰੂ ਸਾਹਿਬ ਦੇ ਕੋਲ ਜਾਂਦੇ ਹੈ, ਜਾਂ ਆਪਾਂ ਜਦੋਂ ਦੇਖਦੇ ਹਾਂ ਕਿ ਗੁਰੂ ਸਾਹਿਬ ਦੀ ਜਿਹੜੀ ਬੀੜ ਹੈ ਇੱਕ ਤੋਂ ਦੂਜੀ ਥਾਂ 'ਤੇ ਲਿਜਾਈ ਜਾਂਦੀ ਹੈ, ਤਾਂ ਦੇਖਿਆ ਜਾਂਦਾ ਹੈ ਕਿ ਬਹੁਤ ਸਾਰੇ ਰਸਤਿਆਂ ਦਾ ਧਿਆਨ ਨਹੀਂ ਰੱਖਿਆ ਜਾਂਦਾ, ਬਹੁਤ ਸਾਰੇ ਰਸਤੇ ਗੰਦੇ ਹੁੰਦੇ ਹੈ, ਜਾਂ ਜਿੱਥੇ ਗੁਰੂ ਸਾਹਿਬ ਦਾ ਸਿੰਘਾਸਨ ਲੱਗਣਾ ਜਾ ਕੇ ਉੱਥੇ ਜਿਹੜਾ ਚੰਦੋਆ ਜਾਂ ਜਿੱਥੇ ਗੁਰੂ ਸਾਹਿਬ ਨੇ ਬਿਰਾਜਮਾਨ ਹੋਣਾ, ਪੀੜ੍ਹਾ ਸਾਹਿਬ ਜਾਂ ਗੁਰੂ ਸਾਹਿਬ ਦੇ ਉੱਪਰ ਜਿਹੜੇ ਬਸਤਰ ਨੇ, ਉਹਨਾਂ ਦਾ ਵੀ ਅਸੀਂ ਖਾਸ ਧਿਆਨ ਰੱਖਣਾ ਕਿ ਉਹਨਾਂ ਉਹ ਵੀ ਸਾਰੇ ਸਾਫ਼ ਸੁਥਰੇ ਹੋਣੇ ਚਾਹੀਦੇ। ਗੁਰੂ ਸਾਹਿਬ ਦੇ ਉੱਪਰ ਚੰਦੋਆ ਲੱਗਿਆ ਹੋਣਾ ਚਾਹੀਦਾ ਹੈ। ਪੰਜ ਸਿੰਘ ਗੁਰੂ ਸਾਹਿਬ ਨੂੰ ਗੁਰਦੁਆਰਾ ਸਾਹਿਬ ਤੋਂ ਪੂਰੀ ਸ਼ਰਧਾ ਭਾਵਨਾ ਨਾਲ ਲੈ ਕੇ ਆਉਣ। ਉਸੇ ਤਰ੍ਹਾਂ ਹੀ ਸਮਾਗਮ ਦੀ ਸਮਾਪਤੀ ਤੋਂ ਬਾਅਦ ਗੁਰੂ ਸਾਹਿਬ ਨੂੰ ਪੂਰੇ ਸਤਿਕਾਰ ਦੇ ਨਾਲ ਉਹਨਾਂ ਦੇ ਸੁੱਖ ਆਸਣ 'ਤੇ ਪਹੁੰਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।